ਮਜ਼ਦੂਰ ਤਾਂ ਭੁਲਾ ਹੀ ਦਿੱਤੇ। ਮਾਨ ਸਾਹਿਬ, ਤੂੰ ਆਂਹਦਾ ਹੁੰਦਾ ਸੀ ਮੈਂ ਕਿਸਾਨਾਂ ਤੇ ਮਜ਼ਦੂਰਾਂ ਦਾ ਮੁੰਡਾ ਹਾਂ, ਮੈਂ ਕਿਰਤੀਆਂ ਦੇ ਵਿਹੜੇ ਜਨਮ ਲਿਆ, ਮੈਂ ਕਿਰਤੀਆਂ ਦਾ ਮੁੰਡਾ ਤੇ ਮੈਂ ਕਿਰਤੀਆਂ ਦੀ ਆਵਾਜ਼ ਚੱਕੂੰ। ਅੱਜ ਤੂੰ ਤਾਂ ਮਜ਼ਦੂਰਾਂ ਨੂੰ ਭੁੱਲ ਹੀ ਗਿਆ ਭੜੂਆ। ਤੂੰ ਤਾਂ ਮਜ਼ਦੂਰਾਂ ਦੇ ਇੱਕ ਗੱਲ ਵੀ ਪੱਖ 'ਚ ਨਹੀਂ ਕੀਤੀ। ਤੂੰ ਤਾਂ ਹਾਰਾ ਨਾਰਾ ਵੀ ਨਹੀਂ ਮਜ਼ਦੂਰਾਂ ਦੇ ਮਾਰਿਆ। ਹਾਰਾ ਨਾਰਾ ਹੀ ਮਾਰ ਦਿੰਦਾ, ਦੇਣ ਲੈਣ ਨੂੰ ਤਾਂ ਸਾਨੂੰ ਵੀ ਪਤਾ ਕਿਸਾਨਾਂ ਨੂੰ ਕਿਹੜਾ ਤੂੰ 20,000 ਦੇ ਦੇਣਾ ਤੇ ਨਾ ਉਹਨਾਂ ਦਾ 20 ਨਾਲ ਕੁਝ ਬਣਨਾ। ਹਾਰਾ ਨਾਰਾ ਤਾਂ ਮਾਰ ਦਿੰਦਾ। ਦੂਜੀ ਗੱਲ, ਕਮਜ਼ੋਰ ਸਰਕਾਰ ਇਹ ਸਾਬਤ ਕਿਸ ਤਰੀਕੇ ਨਾਲ ਹੋਈ ਹੈ?
ਮਜ਼ਦੂਰ ਭਾਈਚਾਰੇ ਲਈ ਕੋਈ ਐਲਾਨ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਨਹੀਂ ਕੀਤਾ। ਉਹਨਾਂ ਨੂੰ ਕਿਸੇ ਚੀਜ਼ ਦੇ ਮੁਆਵਜ਼ੇ ਦੀ ਗੱਲ ਨਹੀਂ ਕੀਤੀ। ਐ ਨਹੀਂ ਲੱਗਦਾ ਕਿ ਮਜ਼ਦੂਰ ਭਾਈਚਾਰੇ ਦੇ ਨਾਲ ਤਾਂ ਸਪੈਸ਼ਲੀ ਇੱਕ ਜਿਵੇਂ ਵਿਤਕਰਾ ਜਿਹਾ ਕੀਤਾ ਜਾ ਰਿਹਾ?
ਬਿਲਕੁਲ ਇਹ 'ਚ ਵਿਤਕਰਾ ਕੋਈ, ਇਹਦੇ 'ਚ ਕੋਈ ਸ਼ੱਕ ਨਹੀਂ। ਮਜ਼ਦੂਰਾਂ ਦਾ ਤਾਂ ਮੂੰਹ ਤੇ ਨਾਂ ਵੀ ਨਹੀਂ ਲਿਆਂਦਾ ਇਹਨਾਂ ਨੇ। ਮਜ਼ਦੂਰ ਤਾਂ ਇਹਨਾਂ ਨੇ ਭੁਲਾ ਹੀ ਦਿੱਤੇ ਵੀ ਇੱਕ ਭਾਈਚਾਰਾ ਮਜ਼ਦੂਰ ਵੀ ਰਹਿੰਦਾ, ਜਿਨ੍ਹਾਂ ਨੂੰ ਕਿਸਾਨ ਤੇ ਮਜ਼ਦੂਰ ਅਸੀਂ ਨਹੁੰ ਤੇ ਮਾਸ ਦਾ ਰਿਸ਼ਤਾ ਆਂਹਦੇ ਸੀ, ਜਿਨ੍ਹਾਂ ਬਿਨਾਂ ਨਰਮਾ ਨਾ ਚੁਗਿਆ ਜਾਂਦਾ ਸੀ ਤੇ ਨਾ ਬੀਜਿਆ ਜਾਂਦਾ ਸੀ ਤੇ ਨਾ ਪੱਟਿਆ ਜਾਂਦਾ ਸੀ, ਤੇ ਜਿਨ੍ਹਾਂ ਬਿਨਾਂ ਅਸੀਂ ਖੇਤ ਦੇ ਵਿੱਚ ਇੱਕ ਸਾਂਝ ਬਣੀ ਸੀ, ਜਿਨ੍ਹਾਂ ਬਿਨਾਂ ਇੱਕ ਕੰਮ ਨਹੀਂ ਹੁੰਦਾ ਸੀ ਖੇਤ ਦੇ ਵਿੱਚ, ਇੱਕ ਭਾਈਚਾਰਾ ਸਾਂਝ ਸੀ, ਇਹਨਾਂ ਨੇ ਤਾਂ ਉਹ ਖਤਮ ਕਰਤੇ। ਜਿਹੜੇ ਉੱਥੋਂ ਦੇ ਮਜ਼ਦੂਰ ਨੇ, ਜਿਹੜੇ ਬੇਜ਼ਮੀਨੇ ਨੇ, ਜਿਨ੍ਹਾਂ ਦੀ ਦਿਹਾੜੀ ਲੱਗਣੀ ਸੀ, ਕਮਾਉਣਾ ਸੀ, ਤੇ ਜਿਨ੍ਹਾਂ ਦੇ ਘਰ-ਬਾਰ ਵੀ ਰੁੜ੍ਹ ਗਏ, ਸਰਕਾਰ ਨੇ ਬਈ ਉਹਨਾਂ ਬਾਰੇ ਜਮਾਂ ਹੀ ਨਹੀਂ ਮੂੰਹ ਖੋਲ੍ਹਿਆ, ਕੁਛ ਵੀ ਨਹੀਂ। ਉਹਨਾਂ ਦਾ ਤਾਂ ਘਰ-ਬਾਰ ਵੀ ਰੁੜ੍ਹ ਗਿਆ। ਅਜੇ ਚਲੋ ਇਹ ਤਾਂ ਇੰਨਾ ਵੀ ਜ਼ਿਮੀਂਦਾਰ ਕੋਲੇ 2 ਕਿੱਲਿਆਂ ਦਾ ਸਹਾਰਾ ਹੁੰਦਾ, ਤੇ ਉਹਨਾਂ ਦੀ ਤਾਂ ਦਿਹਾੜੀ ਲੱਗਣੀ ਸੀ, ਉੱਥੇ ਝੋਨਾ ਉਹਨਾਂ ਨੇ ਵੱਢਣਾ ਸੀ, ਮੰਡੀਆਂ ਦੇ ਵਿੱਚ ਜਾਣਾ ਸੀ, ਮੰਡੀਆਂ 'ਚ ਪੱਲੇਦਾਰੀ ਦਾ ਕੰਮ ਕਰਨਾ ਸੀ, ਉੱਥੇ ਗੱਟਾ ਲੱਦਣਾ ਸੀ, 2 ਰੁਪਏ ਕਮਾਉਣੇ ਸੀ, ਬੱਚਿਆਂ ਦੇ ਮੂੰਹ 'ਚ ਪਾਉਣਾ ਸੀ, ਉਹਨਾਂ ਬਾਰੇ ਨਹੀਂ। ਅਗਲਾ ਮਿਸਤਰੀ ਭਾਈਚਾਰਾ, ਜਿਨ੍ਹਾਂ ਨੇ ਮਸ਼ੀਨਾਂ, ਜਿਹੜੇ ਸੰਦ, ਜਿਹੜੇ ਲੋਨ ਤੇ ਲਏ ਨੇ, ਕੀ ਉਹਨਾਂ ਬਾਰੇ ਸਰਕਾਰ ਨੇ ਇਹ ਕਿਹਾ ਵੀ ਤੁਸੀਂ ਲੋਨ ਨਹੀਂ ਭਰਨਾ? ਜਾਂ ਉਹਨਾਂ ਨੇ ਆਪਦਾ ਸੀਜ਼ਨ ਲਾਉਣਾ ਸੀ, ਉੱਥੇ ਝੋਨਾ ਵੱਢਣਾ ਸੀ, ਉਹ ਸੀਜ਼ਨ ਦੇ ਨਾਲ ਕਮਾਈ ਕਰਨੀ ਸੀ। ਜਿਹੜਾ ਛੋਟਾ ਦੁਕਾਨਦਾਰ ਹੈ, ਉਹਦੇ ਬਾਰੇ ਸਰਕਾਰ ਨੇ ਕੀ ਸੋਚਿਆ? ਜਿਹੜੇ ਉੱਥੇ ਦੁਕਾਨਦਾਰ ਮਾਰੇ ਗਏ ਨੇ, ਉਹਨਾਂ ਦਾ ਸਮਾਨ ਕੱਪਾ ਸਭ ਕੁਝ ਮੰਦਾ ਪੈ ਗਿਆ 2000 ਪਿੰਡ ਦੇ ਵਿੱਚ, ਉਹਨਾਂ ਬਾਰੇ ਸਰਕਾਰ ਨੇ ਕੀ ਸੋਚਿਆ? ਅਗਲਾ।
ਭਗਵੰਤ ਮਾਨ ਸਾਹਿਬ ਦੀ ਕੱਲ੍ਹ ਇੱਕ ਗਾਇਕ ਮਨਕੀਰਤ ਔਲਖ ਦੇ ਨਾਲ ਵੀਡੀਓ ਆਈ ਆ, ਜਿਸ 'ਚੋਂ ਕਹਿੰਦੇ ਆ ਕਿ ਕਿਸੇ ਨੂੰ ਭੁੱਖਾ ਨਹੀਂ ਸੌਣ ਦਿਆਂਗੇ, ਸਾਰਿਆਂ ਦੀ ਭਰਪਾਈ ਕਰ ਦਿਆਂਗੇ। ਇਹਨੂੰ ਕਿਵੇਂ ਦੇਖਦੇ ਹੋ?
ਉਹ ਨਾ ਐਂ ਲੱਭ ਰਹੇ ਆ ਵੀ ਸਾਨੂੰ ਕਿਸੇ ਦਾ ਸਹਾਰਾ ਮਿਲ ਜੇ। ਮਨਕੀਰਤ ਨੇ ਵਧੀਆ ਕੰਮ ਕੀਤਾ, ਬਹੁਤ ਵਧੀਆ, ਸ਼ਲਾਘਾਯੋਗ ਹੈ। ਉਹ ਮਨਕੀਰਤ ਰਾਹੀਂ ਲੋਕਾਂ 'ਚ ਰਾਹ ਲੱਭ ਰਹੇ ਨੇ ਵੀ ਮੈਂ ਵਿੱਚ ਵੜਦਾ ਹੋ ਜਾਂ। ਮਨਕੀਰਤ ਦੇ ਰਾਹੀਂ, ਮੁੱਖ ਮੰਤਰੀ ਸਾਹਿਬ, ਤੁਹਾਡੀਆਂ ਚਾਲਾਂ ਅਸੀਂ ਬੁੱਝਦੇ ਹਾਂ। ਮਨਕੀਰਤ ਦੇ ਨਾਲ ਲੋਕਾਂ ਦੀ ਹਮਦਰਦੀ ਜੁੜੀ ਹੈ ਵੀ ਚਲੋ ਉਹਨਾਂ ਵਧੀਆ ਕੰਮ ਕੀਤਾ, ਉਹਨੂੰ ਵਧੀਆ ਕਹਿਣਾ ਹੀ ਪੈਂਦਾ ਵੀ ਉਹਨਾਂ ਨੇ ਚੰਗਾ ਕੀਤਾ। ਤੇ ਦੂਜੀ ਗੱਲ, ਉਹਨਾਂ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਫੋਨ ਲਾਈਵ ਤਾਂ ਕੀਤਾ ਵੀ ਉਹਨਾਂ ਦੇ ਰਾਹੀਂ ਹਮਦਰਦੀ ਲੁੱਟਣਾ ਚਾਹੁੰਦੇ ਆ, ਉਹਨਾਂ ਰਾਹੀਂ ਆਪਣੇ ਆਪ ਨੂੰ ਚੰਗਾ ਕਹਾਉਣਾ ਚਾਹੁੰਦੇ ਆ ਵੀ ਮੇਰੀ ਸ਼ਲਾਘਾ ਕੀਤੀ ਆ ਜਾਂ ਮੇਰੀ ਸ਼ਲਾਘਾ ਕਰਨਗੇ, ਤੇ ਉਹਨਾਂ ਰਾਹੀਂ ਲੋਕਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਆ।
ਮਤਲਬ ਉਹਨਾਂ ਦਾ ਕੀਤਾ ਆਪਦੇ ਖਾਤੇ ਪਵਾਉਣਾ ਚਾਹੁੰਦੇ।
ਬਿਲਕੁਲ, ਇਹ 'ਚ ਕੀ ਸ਼ੱਕ ਹੈ? ਬਿਲਕੁਲ, ਇਹ ਲੋਕਾਂ ਦੀ ਦੇਣ ਨੇ, ਸਰਕਾਰ ਦੇ ਤਾਂ ਖੋਖਲੇ ਹੋ ਗਏ। ਤੇ ਹੁਣ ਜਿਹੜਾ ਇਹਨਾਂ ਨੇ ਕਿਹਾ ਜਿਸਕਾ ਖੇਤ ਉਸਕਾ ਰੇਤ, ਮੰਨ ਲਓ ਜਿਹੜਾ ਰੇਤ ਹੈ, ਪਿਛਲੀ ਵਾਰ ਇਹਨਾਂ ਨੇ 1 ਮਹੀਨਾ ਮੋਹਲਤ ਦਿੱਤੀ ਸੀ ਲੋਕਾਂ ਨੂੰ। ਕੀ ਐਤਕੀ ਸਮਾਂ ਕਿੰਨਾ ਤੈਅ ਕੀਤਾ ਸਰਕਾਰ ਨੇ? ਕੀ 2 ਤੋਂ 3 ਮਹੀਨਾ ਬਾਅਦ ਸਰਕਾਰ ਫੇਰ ਉਹ ਰੇਤ ਨੂੰ ਕਬਜ਼ੇ 'ਚ ਕਰ ਲੂ ਜਾਂ ਪਰਚੇ ਦਰਜ ਹੋਣ ਲੱਗ ਜਾਣਗੇ? ਮੰਨ ਲਓ ਉੱਥੇ 5 ਮਹੀਨੇ, 4 ਮਹੀਨੇ ਕੋਈ ਅਜੇ ਕੰਮ ਸਿਸਟਮ ਨਹੀਂ ਚੱਲਦਾ, ਕਿਸਾਨ ਕੀ ਕਰੂਗਾ? ਉਹ ਮਿੱਟ ਨੂੰ ਇਕੱਠਾ ਕਰਕੇ ਉਹਦਾ ਟਿੱਬਾ ਲਾਊਗਾ, ਟਿੱਬਾ ਲਾ ਕੇ ਉਹਨੂੰ ਰੱਖੂਗਾ। ਉਸ ਤੋਂ ਬਾਅਦ ਕੀ 2000 ਪਿੰਡ ਦੀ ਇੰਨੀ ਇਨਕਮ ਹੈ ਬਖਸ਼ੀਸ਼ ਭਾਈ ਵੀ ਉੱਥੇ ਮਿਸਤਰੀ ਅੱਜੇ ਤੁਰੰਤ ਕੰਮ ਸ਼ੁਰੂ ਹੋ ਜਾਣਗੇ? ਉਹ ਲੋਕਾਂ ਕੋਲੇ ਇੰਨੀ ਇਨਕਮ ਹੈ, ਇੰਨੇ ਸਹੂਲਤਾਂ ਹੈ ਉਹਨਾਂ ਕੋਲੇ? ਨਹੀਂ। ਉਸ ਤੋਂ ਬਾਅਦ ਉਹ ਟਿੱਬਾ ਕਿਸਾਨ ਲਾ ਲੂਗਾ, ਜ਼ਮੀਨ ਨੂੰ ਪੱਧਰ ਕਰ ਲੂਗਾ, ਉਹਨੂੰ ਵਾਹੀਕ ਕਰ ਲੂ। ਕੀ ਉਹ ਠੇਕੇ ਤੇ ਲਾ ਸਕਦਾ ਰੇਤ? ਇਹ ਸਰਕਾਰ ਨੇ ਉਹਨਾਂ ਨੂੰ ਮੋਹਲਤ ਦਿੱਤੀ ਹੈ। ਕੀ ਜੇ ਠੇਕੇ ਤੇ ਨਹੀਂ ਲਾ ਸਕਦਾ, ਉਹ ਟਰਾਲੀਆਂ ਭਰ ਕੇ ਬਾਹਰ ਵੇਚ ਸਕਦੇ ਆ? ਇਹ ਸਰਕਾਰ ਨੇ ਉਹਨਾਂ ਨੂੰ ਮੋਹਲਤ ਦਿੱਤੀ ਹੈ? ਇਸ ਬਾਰੇ ਸਰਕਾਰ ਨੇ ਕੋਈ ਵੀ ਮੂੰਹ ਨਹੀਂ ਖੋਲ੍ਹਿਆ। ਅਗਲੀ ਗੱਲ, ਉਹ ਜ਼ਰੂਰੀ ਨਹੀਂ ਵੀ ਸਾਰਿਆਂ ਦੇ ਹੀ ਰੇਤ ਪਿਆ, ਕਈਆਂ ਦੇ ਤਾਂ ਮਿੱਟੀ ਚੱਕੀ ਗਈ ਹੈ, ਰੋਡ ਹੀ ਨਿਕਲਿਆ ਥੱਲਿਓਂ ਬਾਈ ਡੂੰਘਾ ਮਿੱਟੀ, ਉਹਨਾਂ ਨੂੰ ਤਾਂ ਕਈਆਂ ਨੂੰ ਤਾਂ ਪਾਉਣੀ ਪਊਗੀ। ਕਈਆਂ ਦੇ ਹੋ ਸਕਦਾ ਚੀਕਣੀ ਮਿੱਟੀ ਹੈ, ਰੋਡਾਂ ਵਾਲੀ ਮਿੱਟੀ ਹੈ, ਉਹਦਾ ਕੋਈ ਹਿਸਾਬ ਨਹੀਂ। ਇਹ ਥੋੜ੍ਹਾ ਵੀ ਸਾਰਿਆਂ ਦੇ ਬਰੇਤੀ ਨਿਕਲੀ ਆ। ਇਹ ਚੀਜ਼ਾਂ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਅਗਲੀ ਗੱਲ, ਹੋਰ ਤਾਂ ਇਹਨਾਂ ਨੇ ਆਪਦੇ ਅਧਿਕਾਰਾਂ ਲਈ ਕੀ ਲੜਨਾ ਸੀ ਭਰਾਵਾ? ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਇਤਿਹਾਸ ਦੇ ਵਿੱਚ ਸਭ ਤੋਂ ਕਮਜ਼ੋਰ ਸਰਕਾਰ ਤੇ ਸਭ ਤੋਂ ਕਮਜ਼ੋਰ ਮੁੱਖ ਮੰਤਰੀ ਸਾਬਤ ਹੋਏ ਹੋ। ਸੈਂਟਰ ਨੂੰ ਇੱਕ ਚਿੱਠੀ ਲਿਖਣੀ ਸੀ ਵੀ ਜਿਹੜੇ ਨਰੇਗਾ ਭਾਈਚਾਰੇ ਵਾਲੇ ਆ, ਉਹਨਾਂ ਦਾ 100 ਦਿਨ ਕੰਮ ਚੱਲਦਾ, ਉਹਦੀ ਐਵਰੇਜ ਕੰਮ ਕਿੰਨਾ ਚੱਲ ਰਿਹਾ? 38 ਦਿਨ। ਵੀ ਕੀ ਉਹਦੇ ਹਾਲਾਤਾਂ ਦੇ ਮੁਤਾਬਕ ਸੈਂਟਰ ਨੂੰ ਇੱਕ ਚਿੱਠੀ ਲਿਖ ਦਿੰਦੇ ਵੀ ਇਹਨਾਂ ਦਾ ਕੰਮ ਆ ਜਿਹੜਾ ਉਹ 150 ਦਿਨ ਦਾ ਕੀਤਾ ਜਾਵੇ। ਇੱਥੋਂ ਦੀ ਸਰਕਾਰ ਨੇ ਇੱਕ ਚਿੱਠੀ ਨਹੀਂ ਲਿਖੀ। ਮੁਆਵਜ਼ਾ ਤਾਂ ਕੀ ਇਹਨਾਂ ਨੇ ਮਤਲਬ ਕਿ ਦੇਣਾ ਹੈ ਤੇ ਕੀ ਅੱਗੋਂ ਦਬਾਉਣਾ ਹੈ ਤੇ ਕੀ ਇਹਨਾਂ ਨੇ ਬਣਾ ਕੇ ਭੇਜਣਾ ਹੈ।
ਜਿੱਦਾਂ ਮਜ਼ਦੂਰ ਭਾਈਚਾਰੇ ਲਈ ਕੋਈ ਐਲਾਨ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਨਹੀਂ ਕੀਤਾ, ਉਹਨਾਂ ਨੂੰ ਕਿਸੇ ਚੀਜ਼ ਦੇ ਮੁਆਵਜ਼ੇ ਦੀ ਗੱਲ ਨਹੀਂ ਕੀਤੀ। ਹੜ੍ਹਾਂ 'ਚ ਡੁੱਬੇ ਪੰਜਾਬ ਬਾਰੇ ਜਿਹੜਾ ਐਲਾਨ ਪਿਛਲੇ ਦਿਨੀਂ ਹਸਪਤਾਲ ਦੇ ਵਿੱਚੋਂ ਭਗਵੰਤ ਮਾਨ ਨੇ ਕੀਤਾ ਤੇ ਜੋ ਕੇਂਦਰ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਪੰਜਾਬ ਆ ਕੇ ਬਿਆਨ ਦਿੱਤਾ, ਉਹਦੇ ਉੱਪਰ ਆਪਾਂ ਗੱਲ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਬਿੱਟੂ ਮੱਲਣ ਜੀ ਆਪਣੇ ਨਾਲ ਨੇ। ਬਿੱਟੂ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਪ੍ਰਧਾਨ ਮੰਤਰੀ ਮੋਦੀ ਨੇ ਹੜ੍ਹਾਂ ਬਾਰੇ ਜਿਹੜੇ ਬਿਆਨ ਦਿੱਤੇ ਨੇ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਬਾਈ, ਜੋ ਪਹਿਲਾਂ ਸੀ ਉਹੀ ਹੈ, ਕੋਈ ਨਵਾਂ ਵੱਖਰਾ ਨਹੀਂ ਹੋਇਆ। ਜੇ ਕਿਸੇ ਨੂੰ ਲੱਗਦਾ ਹੋਊਗਾ ਵੀ ਇਹ ਵੱਖਰਾ ਕਰਤਾ ਵੀ 20,000 ਰੁਪਿਆ ਜਿਵੇਂ ਮੁੱਖ ਮੰਤਰੀ ਆਂਹਦਾ ਸੀ, ਇਹ ਦੇਸ਼ ਤੋਂ ਪੂਰਾ ਵੱਧ ਮਤਲਬ ਕਿ ਅਸੀਂ ਦਿੱਤਾਗਾ, ਇਹ ਪਹਿਲਾਂ ਵਾਂਗ ਹੀ ਹੈ ਜਿਉਂ ਦਾ ਤਿਉਂ। ਮੰਨ ਲਓ ਤੁਸੀਂ ਇਹਨਾਂ ਨੇ 20,000 ਦਿੱਤਾ, ਜਿਹੜੀ ਇਹਨਾਂ ਦੀ ਗਾਈਡਲਾਈਨਸ ਹੈ, ਚੰਨੀ ਸਾਹਿਬ ਨੇ ਜਾਂਦਾ ਜਾਂਦਾ 17 ਕਰ ਗਿਆ ਸੀ, ਉਦੋਂ ਪਹਿਲਾਂ 15 ਸੀ, ਉਹ ਜਾਂਦਾ ਜਾਂਦਾ 17 ਕਰ ਗਿਆ। ਜਦੋਂ ਇਹ ਆ ਗਏ 2200 ਚ, 2022 ਚ, ਇਹਨਾਂ ਨੇ ਆ ਕੇ 15 ਕਰਤਾ। ਜਦੋਂ 23 ਦੇ ਵਿੱਚ ਹੜ੍ਹ ਆਉਂਦੇ ਸੀ, ਉਦੋਂ ਕੀ ਹੋਇਆ? ਇਹਨਾਂ ਦੀ ਗਾਈਡਲਾਈਨਸ ਮੁਤਾਬਕ ਇਹਨਾਂ ਨੇ 6800 ਰੁਪਿਆ ਉੱਤੇ ਮੁਆਵਜ਼ਾ ਦਿੱਤਾ ਗਾ ਤੇ 8200 ਰੁਪਿਆ ਉਹਨਾਂ ਦਾ ਰਹਿ ਗਿਆ। ਸਾਡਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਗੁਲਾਬੀ ਸੁੰਡੀ ਨਾਲ ਨਰਮਾ ਮਰਿਆ ਸੀ।
ਉਹਨਾਂ ਨੂੰ 6800 ਵੀ ਨਹੀਂ ਮਿਲਿਆ, 52 5300 ਤੇ ਕਈ ਪਿੰਡ ਖਾਲੀ ਰਹਿ ਗਏ। 49 ਕਰੋੜ ਰੁਪਈਆ, 48 ਕਰੋੜ ਰੁਪਈਆ ਮੁਕਤਸਰ ਜ਼ਿਲ੍ਹੇ ਨੂੰ ਸੂਬੇ ਦੀ ਨਾਲ ਮੀਟਿੰਗ ਹੋਈ ਉਗਰਾਹਾਂ ਸਾਹਿਬ ਨਾਲ ਭਗਵੰਤ ਮਾਨ ਦੀ, ਲੜ ਕੇ ਡਾਂਗੋ ਡਾਂਗੀ ਹੋ ਕੇ ਲਿਆਂਦਾ ਸੀ ਤੇ ਉਹ ਵੀ ਨਹੀਂ ਪੂਰਾ ਬਾਈ ਵੰਡਿਆ। ਅੱਛਾ, ਅਗਲੀ ਗੱਲ ਇਸੇ ਤੇ ਆਪਾਂ ਆ ਜਾਈਏ।
ਨਹੀਂ, ਜਿਹੜਾ 20,000 ਪ੍ਰਤੀ ਕਿੱਲਾ ਭਗਵੰਤ ਮਾਨ ਨੇ ਦੇਣ ਦਾ ਐਲਾਨ ਕੀਤਾ ਹੈ, ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਮੈਂ ਉਹੀ ਆਹਦਾ, ਉਸੇ ਤੇ ਆ ਰਹੇ ਆ। ਇਹਨਾਂ ਦੀ ਗਾਈਡਲਾਈਨਸ ਮੁਤਾਬਕ 6800 ਰੁਪਿਆ ਇਹ ਕਰਨਗੇ, ਜਿਹੜਾ ਇਹਨਾਂ ਦਾ ਪਿਛਲਾ ਗਾਈਡਲਾਈਨਸ ਦੇ ਮੁਤਾਬਕ ਆਉਂਦਾ। ਤੇ ਜਿਹੜਾ ਇਹਨਾਂ ਨੇ 20 ਦਾ ਐਲਾਨ ਕੀਤਾ 13,200 ਰੁਪਿਆ, ਪੰਜਾਬ ਦੇ ਲੋਕਾਂ ਨੂੰ ਦੱਸਣ ਵੀ ਅਸੀਂ ਬਜਟ ਕਿੱਥੋਂ ਲਿਆਵਾਂਗੇ, ਕਿੱਥੋਂ ਲਿਆਉਣਗੇ 13,200 ਰੁਪਿਆ? ਬਿਲਕੁਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇੱਕ ਰੋਂਦੀ ਦੇ ਸਿਰ ਤੇ ਹੱਥ ਧਰਨ ਵਾਲੀ ਗੱਲ ਹੈ ਵੀ ਸਰਕਾਰ ਕੋਲੇ ਕੋਈ ਚਾਰਾ ਨਹੀਂ ਸੀ, ਵੀ ਲੋਕ ਛਿੱਤਰ ਮਾਰ ਰਹੇ ਨੇ ਜਦੋਂ ਜਾਂਦੇ ਆ ਤੇ ਪਿੰਡਾਂ 'ਚ ਘੇਰ ਰਹੇ ਨੇ, ਤੇ ਹੜ੍ਹਾਂ ਦੇ ਵਿੱਚ ਜਿਸ ਤਰ੍ਹਾਂ ਸਰਕਾਰ ਦਾ ਸਾਰਾ ਸਿਸਟਮ ਫੇਲ ਹੋਇਆ, ਉਹਦੇ ਤਰੀਕੇ ਨਾਲ ਇਹਨਾਂ ਨੇ ਮਜਬੂਰੀ ਦੇ ਵਿੱਚ ਇਹ ਬਿਆਨ ਦਿੱਤਾ। ਅੱਛਾ, ਅਗਲੀ ਗੱਲ ਤੇ ਆ ਜਾ। ਇਹ ਆਂਹਦੇ ਵੀ 6 ਮਹੀਨੇ ਤੁਸੀਂ ਕਿਸ਼ਤ ਨਹੀਂ ਭਰਨੀ ਬੈਂਕਾਂ ਦੀ। ਬਾਈ, 6 ਮਹੀਨੇ ਤਾਂ ਉੱਥੇ ਫਸਲ ਹੀ ਨਹੀਂ ਬੀਜੀ ਜਾਣੀ, ਮਿੱਟੀ ਨਹੀਂ ਚੱਕਿਆ ਜਾਣਾ ਤੇ ਕਣਕ ਵੀ ਨਹੀਂ ਬੀਜੀ ਜਾਣੀ ਤੇ ਗਾਂਹ ਝੋਨਾ ਆਊਗਾ। ਤੇ ਇਹ ਆਂਹਦੇ ਜਿਹੜਾ 6 ਮਹੀਨਿਆਂ ਦਾ ਇਹਨਾਂ ਨੇ ਟਾਈਮ ਦਿੱਤਾ, ਉਹ ਹਿਸਾਬ ਨਾਲ ਤਾਂ ਫਰਵਰੀ ਮਾਰਚ 'ਚ ਇਹ ਕਿਸ਼ਤਾਂ ਮੰਗਣੀਆਂ ਸ਼ੁਰੂ ਕਰ ਦੇਣਗੇ। ਤੇ ਫਰਵਰੀ ਮਾਰਚ 'ਚ ਕੀ ਉਹਨਾਂ ਦੀ ਇਨਕਮ ਸਹੀ ਹੋ ਜੂ? ਉਹ ਕਿਸ਼ਤ ਭਰਨ ਦੇ ਯੋਗ ਹੋਣਗੇ? ਤੁਸੀਂ ਵੇਖੋ ਵੀ ਬੈਂਕਾਂ ਦੇ ਵਿੱਚ ਜਿਹੜਾ ਲੈਣ ਦੇਣ ਨਵੇਂ ਪੈਸੇ ਦਾ, ਕੀ ਸਰਕਾਰ ਨੇ ਉਹ ਸੋਚਿਆ? ਅਸੀਂ ਉਹ ਕਹਿ ਰਹੇ ਹਾਂ ਵੀ ਉਹਦੇ ਬਾਰੇ ਕੀ ਕੀਤਾ? ਜੇ ਉਹਨਾਂ ਨੂੰ ਨਵੇਂ ਸਿਰੋਂ ਪੈਸੇ ਦੀ ਲੋੜ ਪਊਗੀ, ਕੀ ਬੈਂਕਾਂ ਦੇਣਗੀਆਂ? ਕੀ ਬੈਂਕਾਂ ਲੈਣ ਦੇਣ ਕਰਨਗੀਆਂ? ਸਰਕਾਰ ਨੇ ਇਹਦੇ ਬਾਰੇ ਕੋਈ ਮੂੰਹ ਨਹੀਂ ਖੋਲ੍ਹਿਆ। ਅਗਲੀ ਗੱਲ, BBMB Bhakra ਹੈ, ਉਹਦੇ ਚੋਂ ਸਾਡੇ ਅਧਿਕਾਰ ਕੱਢੇ ਗਏ, ਚੇਅਰਮੈਨੀਆਂ ਬਰਖਾਸਤ ਕਰਤੀਆਂ। ਜੇ ਸਾਡੇ ਉਹਦੇ ਵਿੱਚੋਂ ਅਧਿਕਾਰ ਕੱਢਤੇ, ਉੱਥੋਂ ਬਰਖਾਸਤ ਕਰਤਾ, ਸਾਨੂੰ ਪਾਸੇ ਖੁੱਡੇ ਲਾਈਨ ਲਾਤਾ, ਤੇ ਸਾਡੇ ਨਾਲ ਅੱਜ ਇਹ ਪਾਣੀ ਇੱਥੇ ਹਾਲਾਤ ਬਣੇ ਨੇ। ਜੇ ਸਾਡੇ ਉੱਥੇ ਅਧਿਕਾਰ ਹੁੰਦੇ, ਸਾਡੇ ਉੱਥੇ ਚੇਅਰਮੈਨੀ ਕੋਈ ਮੈਂਬਰਸ਼ਿਪ ਉੱਥੇ ਬੈਠੇ ਹੁੰਦੇ, ਤਾਂ ਅੱਜ ਹਾਲਾਤ ਇਹ ਨਹੀਂ ਬਣਦੇ ਸੀ। ਇੱਕ 25,000 30,000 ਸਕਿਊ ਪਾਣੀ ਛੱਡਣਾ, ਉਹ ਰਾਤ ਨੂੰ ਆਸਤੇ ਆਸਤੇ ਛੱਡਣਾ, ਇੱਕ ਉਹਦੀ 25 ਤੋਂ 30 ਦੀ ਬਜਾਏ ਉਹਨੂੰ 2 ਲੱਖ ਪਾਣੀ ਛੱਡ ਦੇਣਾ ਤੇ ਉਹਦਾ 8 ਗੁਣਾ ਵੱਧ ਛੱਡ ਦੇਣਾ, ਇਹ ਤਾਂ ਪਤਾ ਹੀ ਸੀ ਵੀ ਇਹ ਤਬਾਹੀ ਮਚਾਊਗਾ। ਦੂਜੀ ਗੱਲ ਤੁਹਾਨੂੰ ਦੱਸ ਦਿੰਨੇ ਆ, ਮੁੱਖ ਮੰਤਰੀ, ਚੇਅਰਮੈਨ, ਇੰਜੀਨੀਅਰ, ਇਹਨਾਂ ਸਾਰਿਆਂ ਦੀ ਡਿਸਕਸ ਤੋਂ ਬਿਨਾਂ ਬਖਸ਼ੀਸ਼ ਬਾਈ ਪਾਣੀ ਨਹੀਂ ਛੱਡ ਸਕਦੇ। ਇਹਨਾਂ ਦੀ ਸਹਿਮਤੀ ਤੋਂ ਬਿਨਾਂ ਪਾਣੀ ਨਹੀਂ ਛੱਡ ਸਕਦੇ। ਇਹਨਾਂ ਦੀ ਸਹਿਮਤੀ ਨਾਲ ਪਾਣੀ ਛੱਡਿਆ ਗਿਆ, ਸਹਿਮਤੀ ਨਾਲ। ਇਹਨਾਂ ਨੂੰ ਪਤਾ ਸੀ ਪਾਣੀ ਬਰਬਾਦ ਕਰੂਗਾ। ਇੱਕ ਗੱਲ ਮੈਂ ਤੈਨੂੰ ਦੱਸ ਦਿੰਦਾ ਪੰਜਾਬ ਦੇ ਲੋਕਾਂ ਨੂੰ, ਜਿਸ ਦਿਨ ਇਹ ਜ਼ਮੀਨਾਂ ਕਾਰਪੋਰੇਟਾਂ ਦੇ ਹਵਾਲੇ ਹੋ ਗਈਆਂ, ਜਿਸ ਦਿਨ ਇਹ ਕਾਰਪੋਰੇਟਾਂ ਦੇ ਹਵਾਲੇ ਧਰਤੀ ਚਲੀ ਗਈ, ਨਾ ਤਾਂ ਉਹਦੇ ਹੜ੍ਹ ਆਉਣੇ ਆ, ਨਾ ਉਹਦੇ ਦਰਿਆ ਆਉਣੇ ਆ, ਨਾ ਉਹਦੇ ਪਾਣੀ ਆਉਣਾ, ਉਹਦੇ ਸਭ ਕੁਝ ਖਤਮ ਹੋ ਜਾਊਗਾ, ਨਹੀਂ ਆਉਂਦਾ।
ਸਭ ਸੈੱਟ ਹੋ ਜਾਏਗਾ।
ਸੈੱਟ ਹੋ ਜਾਏਗਾ, ਉਹਦੇ ਬੰਨ੍ਹ ਪੱਕੇ ਬਣ ਜਾਣਗੇ। ਤੁਸੀਂ ਵੇਖੋ, ਨਹਿਰਾਂ ਪੱਕੀਆਂ ਬਣਾਤੀਆਂ ਪੂਰੇ ਪੰਜਾਬ ਦੇ ਵਿੱਚ, ਸੂਏ ਪੱਕੇ ਬਣਾਤੇ ਪੂਰੇ ਪੰਜਾਬ ਦੇ ਵਿੱਚ, ਠੀਕ ਹੈ, ਕਿਉਂਕਿ ਉਹ ਕਿਸਾਨਾਂ ਦਾ ਘਾਣ ਕਰਨਾ ਸੀ ਪੱਕੇ ਨੇ। ਕੱਚਾ ਦਾ ਧਰਤੀ ਦੇ ਵਿੱਚ ਪਾਣੀ ਰਚਦਾ ਹੈ, ਉਹਨੂੰ ਐਨਰਜੀ ਦਿੰਦਾ ਧਰਤੀ ਨੂੰ, ਤੇ ਉਹ ਪਾਣੀ ਮਤਲਬ ਕਿ ਉਹਨੇ ਖਤਮ ਕਰਨਾ ਸੀ, ਉਹ ਤਾਂ ਪੱਕੇ ਕਰਤੇ। ਇੱਕ ਤਿੰਨ ਰਾਵੀ, ਸਤਲੁਜ, ਇਹਨਾਂ ਦਾ ਮਤਲਬ ਕਿ ਬੰਨ ਨਹੀਂ ਇੱਕ ਤਿੰਨ ਬਣਾ ਸਕੇ ਬਿਆਸ, ਇਹ ਤਿੰਨ ਬੰਨ ਸਰਕਾਰ ਨਹੀਂ ਪੱਕੇ ਕਰ ਸਕੀ। ਵੇਖੋ ਤੁਸੀਂ ਹਾਲਾਤ ਵੇਖੋ, ਤੇ ਜਿੱਦੇ ਕਾਰਪੋਰੇਟਾਂ ਦੇ ਕੋਲੇ ਜ਼ਮੀਨਾਂ ਜਾ ਵੜੀਆਂ, ਉਹਦੇ ਬਾਈ ਇਹ ਬੰਨ ਤੈਨੂੰ ਮੈਂ ਪੱਕੇ ਹੁੰਦੇ ਵਿਖਾ ਦੂੰ, ਨਾ ਹੜ੍ਹ ਆਉਣਗੇ, ਨਾ ਪਾਣੀ ਆਊਗਾ ਤੇ ਬੂੰਦ ਵੀ ਨਹੀਂ ਨਿਕਲਣ ਦੇਣੀ। ਇਹ ਸਭ ਪੰਜਾਬ ਨਾਲ, ਇਸ ਧਰਤੀ ਨਾਲ ਵੀ ਇੱਥੇ ਜਥੇਬੰਦਕ ਢਾਂਚਾ ਲੜਾਈ ਲੜਦਾ, ਇੱਥੇ ਲੋਕਾਂ ਦੀ ਲਹਿਰ ਹੈ, ਇਸ ਧਰਤੀ ਨੂੰ ਕਿਵੇਂ ਕਾਬਜ਼ ਕਰਨਾ ਹੈ, ਕਿਸਾਨ ਨੂੰ ਉਹਦੇ ਹੱਥ ਖੜੇ ਕਰਾ ਕੇ ਉਹਨੂੰ ਕਿਵੇਂ ਜ਼ਮੀਨ ਦੇ ਵਿੱਚੋਂ ਬਾਹਰ ਕੱਢਣਾ ਹੈ, ਉਹਦੀ ਨੀਤੀ ਨਾਲ ਇਹ ਸਰਕਾਰ ਲੱਗੀ ਹੋਈ ਹੈ, ਉਦੋਂ ਵੀ ਤੇਜ਼ ਲੱਗੀ ਹੋਈ ਹੈ। ਪਹਿਲਾਂ ਅਸੀਂ ਕਿਹਾ ਸੀ ਵੀ ਇਹ ਸਭ ਤੋਂ ਵੱਧ ਇਹ ਕਾਰਪੋਰੇਟ ਪੱਖੀ ਸਰਕਾਰ ਹੋਊਗੀ ਜਿਹੜੀ ਵੀ ਤੁਸੀਂ ਬਣਾਓਗੇ, ਇਹ ਸਭ ਤੋਂ ਵੱਧ। ਤੇ ਅੱਜ ਇਹੀ ਜਿਹੜਾ ਅਸੀਂ ਮੈਂ ਫੀਟਰ ਮੂਹਰੇ ਪੈਣਾ ਹੈ, ਅਸੀਂ ਆਮ ਘਰਾਂ ਦੇ ਮੁੰਡੇ ਆ, ਸਭ ਤੋਂ ਵੱਧ ਕਾਰਪੋਰੇਟ ਪੱਖੀ ਕਿਸਾਨ ਬਣੀ ਹੈ। ਅੱਛਾ, ਅਗਲੀ ਗੱਲ ਮੈਂ ਤੈਨੂੰ ਦੱਸ ਦਿਆਂ, ਜਿਹੜੀ ਇਹਨਾਂ ਦੀ ਗਾਈਡਲਾਈਨਸ ਬੋਲਦੀ ਹੈ, ਅਸੀਂ ਬੱਕਰੀ ਦਾ ਮੁਆਵਜ਼ਾ ਦੇਵਾਂਗੇ ਕਰੇ, ਮੈਂ ਭੇਡ ਦਾ ਮੁਆਵਜ਼ਾ ਦੇਊਂ, ਮੈਂ ਕੁੱਕੜੀ ਦੇ ਆਂਡੇ ਦਾ ਮੁਆਵਜ਼ਾ ਦੇਊਂ, ਮੈਂ ਕੁੱਕੜ ਦਾ ਮੁਆਵਜ਼ਾ ਦੇਊਂ, ਮੈਂ ਖੁੱਡੇ ਦਾ ਮੁਆਵਜ਼ਾ ਦੇਊਂ, ਮੈਂ ਝੋਨਾ ਦਾ ਮੁਆਵਜ਼ਾ ਦੇਊਂ, ਮੈਂ ਜੀਰੀ ਦਾ ਮੁਆਵਜ਼ਾ ਦੇਊਂ, ਮੈਂ ਕੱਦੂ ਕਰੇ ਦਾ ਮੁਆਵਜ਼ਾ ਦੇਊਂ। ਕੱਦੂ ਦੂਜਿਆਂ ਨੂੰ ਤਾਂ ਇਹਦਾ ਪਤਾ ਹੀ ਨਹੀਂ ਕਿਵੇਂ ਕੱਦੂ ਕਰੀਦਾ, ਮੈਂ ਕੱਦੂ ਦਾ ਮੁਆਵਜ਼ਾ ਦੇਊਂ। ਤੇ ਅੱਜ ਕੀ ਹੈ, ਇਹਨਾਂ ਦੀ ਗਾਈਡਲਾਈਨਸ ਮੁਤਾਬਕ ਜਿਹੜਾ ਮੁਆਵਜ਼ਾ 100 ਰੁਪਿਆ ਕੁੱਕੜ ਦਾ ਦੇਣਾ ਇਹਨਾਂ ਨੇ, 100 ਮੁਰਗੇ ਤੱਕ 10,000 ਰੁਪਿਆ ਬਣਦਾ ਤੇ 10,000 100 ਤੱਕ ਬਣਦਾ, ਤੇ ਜਿਹਦਾ ਪੋਲਟਰੀ ਫਾਰਮ ਰੁੜ ਗਿਆ ਤੇ ਉਹਨੂੰ 10,000 ਮਿਲੂਗਾ, ਤੇ 10,000 ਦੀ ਤਾਂ 1000 ਇੱਟ ਵੀ ਨਹੀਂ ਆਉਂਦੀ। ਦੱਸੋ ਤੁਸੀਂ ਇਹਨਾਂ ਦਾ ਆ ਮੁਆਵਜ਼ਾ। ਦੂਜੀ ਅਗਲੀ ਗਾਈਡਲਾਈਨਸ ਦੇ ਵਿੱਚ ਇਹਨਾਂ ਦਾ ਇਹ ਆਉਂਦਾ ਹੈ, ਇਹਨਾਂ ਨੇ ਉਹ ਵੀ ਨਹੀਂ ਕਲੀਅਰ ਕੀਤਾ ਵੀ ਤੁਸੀਂ 5 ਕਿੱਲਿਆਂ ਤੱਕ ਇਹਨਾਂ ਨੇ ਮੁਆਵਜ਼ਾ ਦਿੱਤਾ 2023 ਦੇ ਵਿੱਚ ਵੀ 5 ਕਿੱਲਿਆਂ ਤੱਕ ਅਸੀਂ ਮੁਆਵਜ਼ਾ ਦੇਵਾਂਗੇ, 6800 ਰੁਪਇਆ ਦਿੱਤਾ ਉਹ ਵੀ। ਕੀ ਹੁਣ ਸਰਕਾਰ ਜਿਹੜੇ 5 ਕਿੱਲਿਆਂ ਤੋਂ ਉੱਪਰਲੇ ਨੇ, 6, 7, 8, 9, 10, 11, 12, 15, 17, 18, 20, 25, ਸਾਰਿਆਂ ਦਾ ਨੁਕਸਾਨ ਹੋਇਆ ਨਾ, ਕੀ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਊਗੀ ਕਿ ਪੰਜਾਂ ਤੱਕ ਹੀ ਦੇਊਗੀ? ਇਹ ਵੀ ਸਰਕਾਰ ਕਲੀਅਰ ਕਰੇ। ਇੱਕ ਆ ਕੇ ਟੀਵੀ ਮੂਹਰੇ ਇੱਕ ਵੀਡੀਓ ਕਲਿੱਪ ਜਾਰੀ ਕਰਦੇ ਨੇ ਵੀ 20,000 ਦਿੱਤਾ, ਰੇਤ ਦਿੱਤਾ। ਕਿਉਂ? ਰੇਤ ਤੁਸੀਂ ਦਾਨ ਕਰਕੇ ਗਏ ਹੋ, ਰੇਤ ਤੁਸੀਂ ਆਪਦੇ ਘਰੋਂ ਛੱਡ ਕੇ ਟਰਾਲੀਆਂ ਭਰ ਕੇ ਗਏ ਹੋ ਵੀ ਅਸੀਂ ਲਾਹ ਚੱਲੇ ਹੋ, ਚਲੋ ਭਾਈ ਕਿਸਾਨੋ ਤੁਸੀਂ ਉਹ ਹੀ ਬੀਜ ਲਓ। ਜਿਹੜੇ ਕਾਰਨ ਉਹਨਾਂ ਨੂੰ ਬਰਬਾਦ ਕਰਤਾ, ਬਰਬਾਦ ਹੋ ਗਏ। ਅੱਜ ਛੱਤਾਂ ਤੇ, ਟਰੈਕਟਰ ਦੀਆਂ ਛਤਰੀਆਂ ਤੇ ਜਿਨ੍ਹਾਂ ਨੇ ਰਾਤਾਂ ਕੱਟੀਆਂ, ਸੱਪਾਂ ਦੇ ਸਿਰੀਆਂ ਦੇ ਉੱਤੇ ਰਾਤਾਂ ਕੱਟ ਰਹੇ ਆ, ਤੇ ਰੇਤ ਹੋਰ ਕਿਹਦਾ ਬਣੂਗਾ? ਉਹ ਤਾਂ ਪਤਾ ਸੀ ਵੀ ਡਾਂਗਾ ਮਾਰ-ਮਾਰ ਭਜਾ ਦੇਣਗੇ ਇੱਥੇ। ਰੇਤ ਤਾਂ ਕਿਸਾਨਾਂ ਦਾ ਹੈਗਾ ਹੀ, ਉਹ ਤਾਂ ਜਥੇਬੰਦੀ ਨੇ ਵੀ ਕਹਿਤਾ ਸੀ, ਜਥੇਬੰਦੀਆਂ ਨੇ ਇਹ ਕਹਿਤਾ ਸੀ ਵੀ ਰੇਤ ਆ ਇਹ ਬਿਲਕੁਲ ਸੋਨੂੰ ਚੁਕਾਵਾਂਗੇ, ਇੱਥੇ ਕਿਸੇ ਸਰਕਾਰੀ ਅਧਿਕਾਰੀ ਦਾ ਕਿਸੇ ਨੂੰ ਨੇੜੇ ਨਹੀਂ ਫਟਕਣ ਦਿੰਦੇ। ਉਹ ਤਾਂ ਇਹਨਾਂ ਨੂੰ ਪਤਾ ਸੀ ਵੀ ਛਿੱਤਰ ਪੈਣਗੇ ਜੇ ਅਸੀਂ ਆਹ ਨਾ ਕੀਤਾ ਤਾਂ ਪੁੰਨ ਨਹੀਂ ਕੀਤਾ ਉਹ ਚੀਜ਼। ਸਿਰਫ ਉਹ ਵੀ ਕੋਈ ਉਹਨਾਂ ਦੇ ਬਾਹਲੇ ਹੱਕ 'ਚ ਨਹੀਂ। ਇਸ ਕਰਕੇ ਕੱਲਾ ਗੁੰਮਰਾਹ ਕਰ ਰਹੀ ਹੈ ਪੰਜਾਬ ਸਰਕਾਰ, ਡੱਕਾ ਨਹੀਂ ਇਹਨਾਂ ਦੇ ਪੱਲੇ, ਨਾ ਪੱਲੇ ਧੇਲਾ ਨਹੀਂ ਕਰਦੇ ਮੇਲਾ ਮੇਲਾ ਇਹਨਾਂ ਦੀ ਤਾਂ ਉਹ ਗੱਲ ਆ ਭਰਾਵਾ, ਇਹਨਾਂ ਗਾਈਡਲਾਈਨਸਾਂ ਮੁਤਾਬਕ।
ਪਰ ਭਗਵੰਤ ਮਾਨ ਤਾਂ ਕਹਿੰਦੇ ਆ ਕਿ ਪੰਜਾਬ ਦਾ ਖਜ਼ਾਨਾ ਭਰਿਆ, ਮੈਂ ਤਾਂ ਕਦੇ ਵੀ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੈ।
ਤੇ ਖਜ਼ਾਨਾ ਖਾਲੀ ਆ ਤਾਂ ਫਿਰ ਲਿਆਵੇ। ਰਾਸ਼ਨ ਤਾਂ ਇਹਨਾਂ ਕੋਲੇ ਪਹੁੰਚਿਆ ਨਹੀਂ, ਬੰਨ ਤਾਂ ਇਹਨਾਂ ਤੋਂ ਪੱਕੇ ਨਹੀਂ ਹੋਏ। ਹੁਣ ਠੀਕ ਆ, ਤੇਰੇ ਵਿੱਚ ਕਮੈਂਟਾਂ ਦੇ ਵਿੱਚ ਗਾਲਾਂ ਵੀ ਕੱਢਣਗੇ, ਠੀਕ ਆ, ਅਸੀਂ ਸ਼ਲਾਘਾ ਕਰਦੇ ਹਾਂ ਜਿਹੜਾ ਚੰਗਾ ਕਰਦੇ। ਅੰਮ੍ਰਿਤਸਰ ਦੀ ਡੀਸੀ ਆ, ਜੇ ਉਹਨੇ ਪਾਣੀ ਦੀਆਂ ਬੋਤਲਾਂ, ਉਹਦੀ ਡਿਊਟੀ ਨਹੀਂ ਬਣਦੀ ਸੀ? ਕੀ ਉਹ ਤਨਖਾਹ ਨਹੀਂ ਲੈਂਦੀ?
ਉਹਨੇ ਪਾਣੀ ਵਰਤਾਤਾ, ਜੇ ਉਹਨੇ ਡਿਊਟੀ ਦੇਤੀ, ਦੂਜਾ ਨਾਲੋਂ ਵਧੀਆ ਡਿਊਟੀ ਢੰਗ ਨਾਲ ਦਿੱਤੀ ਹੈ, ਠੀਕ ਹੈ, ਚੰਗੀ ਗੱਲ ਹੈ, ਪਰ ਉਹਦਾ ਫਰਜ਼ ਨਹੀਂ ਬਣਦਾ ਸੀ? ਤੁਸੀਂ ਸ਼ਲਾਘਾ ਕਰੋ ਯਾਰ ਉਹ ਨੌਜਵਾਨਾਂ ਦੀਆਂ ਜਿਨ੍ਹਾਂ ਨੇ ਦਰਿਆਵਾਂ ਦੇ ਉੱਤੇ ਬੰਨ੍ਹ ਲਾਏ ਨੇ।
ਬਿਨਾਂ ਤਨਖਾਹ ਤੋਂ।
ਬਿਨਾਂ ਤਨਖਾਹ ਤੋਂ।
ਮੌਤ ਦੇ ਮੂੰਹ 'ਚ।
ਸ਼ਲਾਘਾ ਕਰੋ ਉਹ ਨੌਜਵਾਨਾਂ ਦੀਆਂ ਜਿਹੜੇ ਦਰਿਆ ਵਿੱਚ ਦੀ ਟਰੈਕਟਰ ਲੈ ਕੇ ਗਏ ਨੇ ਤੁਹਾਡੇ 9 20 20 ਸਾਲ ਦੇ ਨੌਜਵਾਨ। ਸ਼ਲਾਘਾ ਕਰੋ ਉਹ ਨੌਜਵਾਨਾਂ ਦੀਆਂ ਜਿਹੜਾ ਇਹ 24 ਸਾਲ ਦੇ ਨੌਜਵਾਨ ਦੋ ਸ਼ਹੀਦ ਮੰਨਾਂਗੇ ਅਸੀਂ ਉਹਨਾਂ ਨੂੰ, ਜਿਨ੍ਹਾਂ ਨੇ ਆਪਦੀਆਂ ਜ਼ਿੰਦਗੀਆਂ ਦਾਅ ਤੇ ਲਾਤੀਆਂ, ਪਾਣੀ 'ਚ ਰੁੜ ਕੇ ਐਕਸੀਡੈਂਟ ਹੋ ਗਏ। ਸ਼ਲਾਘਾ ਕਰੋ ਯਾਰ ਉਹਨਾਂ ਦੀਆਂ। ਪੰਜਾਬ ਦੇ ਲੋਕੋ, ਐਵੇਂ ਭਾਵੁਕ ਨਾ ਹੋਇਆ ਕਰੋ ਮਾੜੀ ਜਿਹੀ ਗੱਲ ਨਾਲ ਵੀ ਉਹ ਡੀਸੀ ਨੇ ਬਹੁਤ ਆ ਕਰਤਾ, ਉਹਨੇ ਬਾਹ ਕਰਤਾ, ਉਹ ਇਹੋ ਜਿਹੀ ਡੀਸੀ ਕਿਤੇ ਮਿਲਣੀ ਨਹੀਂ। ਆਹੀ ਤਾਂ ਸਾਨੂੰ ਚੀਜ਼ਾਂ ਲੁੱਟ ਕੇ ਖਾ ਗਈਆਂ, ਇਹੀ ਤਾਂ ਲੋਕ ਇਹ ਲੁੱਟ ਕੇ। ਇਹ ਵੀ ਪਹਿਲਾਂ ਪਜਾਮਾ ਲੈ ਕੇ, ਲੀੜੇ ਲੈ ਕੇ ਉਹਦੇ 'ਚ ਪਾਣੀ 'ਚ ਵੜ ਜਾਂਦਾ ਹੁੰਦਾ ਸੀ, ਮੈਂ ਸੋਡਾ ਮੁੰਡਾ, ਐਵੇਂ ਜੱਫੀ ਪਾ ਲੈਣੀ, ਸਕੂਟਰ ਤੇ ਚੜ੍ਹ ਜਾਣਾ, ਮੋਟਰਸਾਈਕਲ ਤੇ ਚੜ੍ਹ ਜਾਣਾ, ਟਰੈਕਟਰ ਤੇ ਚੜ੍ਹ ਜਾਣਾ। ਇਹੀ ਤਾਂ ਕਮੇਡੀ ਕਰਦਾ ਰਿਹਾ। ਇਹਦੀ ਕਮੇਡੀ ਦੇ ਵਿੱਚ ਤੁਹਾਨੂੰ ਇਹਨੇ ਲਪੇਟ ਲਿਆ, ਲਪੇਟ ਲਿਆ ਤਾਂ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰਤਾ। ਇਹ ਚੀਜ਼ਾਂ ਤਾਂ ਪਹਿਲਾਂ ਵੀ ਹੋਈਆਂ। ਹੁਣ ਲੁਧਿਆਣੇ ਦਾ ਡੀਸੀ ਸੀਗਾ, ਉਹ ਪਾਸੇ ਉਹਦੇ ਗਨਮੈਨ ਖੜੇ ਆ, ਉਹ ਗੱਟੇ ਚੱਕ ਚੱਕ ਕੀ ਕਰਦਾ? ਆਂਹਦਾ ਮੈਂ ਗੱਟੇ ਫੜਾਉਣਾ। ਫਿੱਟੇ ਲਾਹਨਤ, ਤੇਰਾ ਯਾਰ ਕੰਮ ਗੱਟੇ ਚੱਕਣਾ ਹੈ? ਤੂੰ ਉਹਦੇ ਕਿੱਧਰ ਗਿਆ ਸੀ ਜਿੱਦੇ ਬੰਨ੍ਹ ਪੱਕਾ ਕਰਨਾ ਸੀ? ਤੂੰ ਉਹਦੇ ਉਹਦੀ ਡਿਊਟੀ ਦਿੰਦਾ, ਉਹਦੇ ਬੰਨ੍ਹ ਪੱਕੇ ਕਰਾਉਣ 'ਚ ਡਿਊਟੀ ਦਿੰਦਾ, ਉੱਥੇ ਉਹਦੀ ਡਿਊਟੀ ਨਿਭਾਉਂਦਾ, ਉੱਥੇ ਉਹ ਕਿੱਥੇ ਗਿਆ ਸੀ? ਸਾਡੇ ਲੋਕ ਭਾਵੁਕ ਹੋ ਕੇ ਮਗਰ ਹਰਲ ਹਰਲ ਕਰਨ ਲੱਗ ਜਾਂਦੇ ਆ। ਸਲੂਟ ਆ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਪੂਰੇ ਪੰਜਾਬ ਨੂੰ ਸਾਂਭਿਆ। ਇਹ ਲੋਕਾਂ ਨੇ ਰਾਸ਼ਨ ਅੜਪਾਇਆ ਹੈ ਤੇ ਲੋਕਾਂ ਨੂੰ ਲੋਕਾਂ ਨੇ ਸਾਂਭਿਆ, ਤੇ ਇਹ ਸਰਕਾਰ ਨੂੰ ਕੀ ਫੋੜੇ ਤੇ ਲਾਉਣਾ? ਇਹਨਾਂ ਦੀ ਗਾਈਡਲਾਈਨਸ ਮੁਤਾਬਕ ਕਿਸੇ ਨੂੰ ਦਵਾਨੀ ਨਹੀਂ ਮਿਲਦੀ। ਤੇ ਉੱਤੋਂ ਰਹਿੰਦਾ ਖੁੰਦਾ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਆਏ ਸੀ, ਉਹ ਆਂਹਦੇ ਅਸੀਂ 1600 ਕਰੋੜ ਰੁਪਏ ਦਾ ਐਲਾਨ ਕਰ ਗਏ ਆ। ਬੀਜੇਪੀ ਵਾਲੇ ਦੇ ਤਾਂ ਬਹੁਤ 70 ਲੱਖ ਰੁਪਈਆ ਪਿੰਡ ਨੂੰ ਵੀ ਨਹੀਂ ਆਉਂਦਾ ਤੇ 70 ਲੱਖ ਦੀ ਤਾਂ ਫਿਰਨੀ ਨਹੀਂ ਬਣਦੀ। ਘਰਾਂ ਨੂੰ ਕੀ ਦਿਓਗੇ? ਕਟਰੂ ਵੱਛਾ ਮੱਝਾਂ ਮਰ ਗਈਆਂ, ਉਹਨਾਂ ਨੂੰ ਕੀ ਦਿਓਗੇ? ਮਸ਼ੀਨਰੀ ਨੂੰ ਕੀ ਦਿਓਗੇ? ਮੁਆਵਜ਼ਾ ਕੀ ਦਿਓਗੇ? ਕਿਹਨੂੰ ਕੀ?